ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਆਪਾਂ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਚੁਣ ਕੇ ਸਰਕਾਰ ਬਣਾ ਕੇ ਵੇਖ ਲਈ। ਮੈਨੂੰ ਇਹ ਦੱਸੋ ਕਿ 2027 ਦੇ ਇਲੈਕਸ਼ਨ ਵਿੱਚ ਕਿਹੜੀ ਸਰਕਾਰ ਪੰਜਾਬ ਲਈ ਸਹੀ ਹੋਵੇਗੀ, ਜੋ ਪੰਜਾਬ ਬਾਰੇ ਚੰਗਾ ਸੋਚੇ, ਚੰਗੇ ਕੰਮ ਕਰੇ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੀ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। ਖਬਰ ਕਾਮੇਡੀਅਨ Kapil Sharma ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੈਨੇਡਾ ਦੇ ਵਿੱਚ Kapil Sharma ਦੇ ਕੈਫੇ ਕੈਪਸ ਕੈਫੇ ਦੇ ਉੱਪਰ ਫਾਇਰਿੰਗ ਹੋਈ ਸੀ। ਹੁਣ ਇਸ ਮਾਮਲੇ ਦੇ ਵਿੱਚ ਕੈਨੇਡਾ ਦੀ ਪੁਲਿਸ ਨੇ ਤਿੰਨ ਆਰੋਪੀਆਂ ਦੀ ਪਹਿਚਾਣ ਜਿਹੜੀ ਹੈਗੀ ਹੈ ਮੀਡੀਆ ਦੇ ਸਾਹਮਣੇ ਰੱਖ ਦਿੱਤੀ ਹੈ। ਜਿਹੜੇ ਤਿੰਨਾਂ ਲੋਕਾਂ ਦੇ ਉੱਤੇ ਫਾਇਰਿੰਗ ਦਾ ਆਰੋਪ ਲਗਾਇਆ ਸੀਗਾ, ਉਹਨਾਂ ਦੇ ਨਾਮ ਹਨ ਸੀਪੂ, ਦਿਲਜੋਤ, ਸ਼ਹਿਰੀ। ਮਾਸਟਰਮਾਈਂਡ ਜਿਹੜਾ ਹੈਗਾ Kapil Sharma ਦੇ ਕੈਫੇ ਦੇ ਉੱਤੇ ਫਾਇਰਿੰਗ ਮਾਮਲੇ ਦਾ, ਉਹ ਸੀਪੂ ਦੱਸਿਆ ਜਾ ਰਿਹਾ ਹੈ। ਇਹ ਤਿੰਨਾਂ ਦੀ ਤਸਵੀਰ ਜਿਹੜੀ ਹੈਗੀ ਆ ਉਹ ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਅਗਲੀ ਖਬਰ ਪੰਜਾਬੀ ਐਕਟਰ ਤੇ ਸਿੰਗਰ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੈ। ਦਿਲਜੀਤ ਦੋਸਾਂਝ ਦੀ ਕੋਈ ਫਿਲਮ ਆ ਰਹੀ ਹੋਵੇ ਤੇ ਕੋਈ ਵਿਵਾਦ ਨਾ ਹੋਵੇ, ਇਹ ਹੋ ਨਹੀਂ ਸਕਦਾ। ਸ਼ੂਟਿੰਗ ਦੇ ਦੌਰਾਨ ਅੱਜ ਵਿਵਾਦ ਹੋਇਆ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਉਹ ਹੈ ਜੀ, ਕਹਿੰਦੇ ਪ੍ਰਸ਼ਾਸਨ ਰਜ਼ਾਮੰਦੀ ਨਾਲ। ਮੈਂ ਕਿਹਾ ਪ੍ਰਸ਼ਾਸਨ ਦੀ ਜਗ੍ਹਾ ਥੋੜਾ ਇਹ, ਮੇਰੀ ਆਪਣੀ ਪਰਸਨਲ ਪ੍ਰਾਪਰਟੀ ਆ, ਤੁਸੀਂ ਕਿੱਦਾਂ ਲਾ ਦੋਗੇ ਮੇਰੀ ਪ੍ਰਾਪਰਟੀ ਦੇ ਉੱਤੇ? ਫਿਰ ਫਾੜਿਆ ਨਹੀਂ, ਫਿਰ ਮੈਂ ਫਾੜਿਆ ਉੱਥੋਂ ਚੱਕ ਕੇ ਪੋਸਟਰ। ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ। ਮੈਂ ਕਿਹਾ ਸ਼ਾਇਦ ਤੁਹਾਡੇ ਤੋਂ ਪਰਮਿਸ਼ਨ ਲਈ ਹੋਣੀ। ਮੈਂ ਇਹਨਾਂ ਤੋਂ ਪੁੱਛਿਆ, ਕਹਿੰਦੇ ਨਾ ਹੀ, ਸਾਡੇ ਤੋਂ ਵੀ ਕੋਈ ਪਰਮਿਸ਼ਨ ਨਹੀਂ ਲਈ।
ਬਿਨਾਂ ਪਰਮਿਸ਼ਨ ਤੋਂ ਹੀ ਚੱਲ ਰਿਹਾ।
ਬਿਨਾਂ ਪਰਮਿਸ਼ਨ ਤੋਂ ਲਾਤਾ ਹੀ ਚੱਕ ਕੇ।
ਵੀਡੀਓ ਤੁਸੀਂ ਸਾਰਿਆਂ ਨੇ ਦੇਖ ਲਈ ਆ। ਮਾਮਲਾ ਬੜਾ ਸਿੰਪਲ ਤੇ ਪਲੇਨ ਹੈ। ਦਿਲਜੀਤ ਦੋਸਾਂਝ ਦੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਪਾਕਿਸਤਾਨੀ ਨਾਮਾਂ ਦੇ ਬੋਰਡ ਜਿਹੜੇ ਹੈਗੇ ਆ, ਬਿਨਾਂ ਬੰਦਿਆਂ ਦੀ ਪਰਮਿਸ਼ਨ ਤੋਂ, ਜਿਨ੍ਹਾਂ ਦੇ ਘਰ ਜਾਂ ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਦੀ ਬਿਨਾਂ ਪਰਮਿਸ਼ਨ ਤੋਂ ਲਾਏ ਗਏ ਆ, ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਅਗਲੀ ਵੱਡੀ ਖਬਰ ਨਵਜੋਤ ਕੌਰ ਸਿੱਧੂ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰੇ ਕਹਿ ਰਹੇ ਸੀਗੇ ਕਿ ਨਵਜੋਤ ਕੌਰ ਸਿੱਧੂ ਹੁਣ ਆਮ ਆਦਮੀ ਪਾਰਟੀ ਜਾਂ ਬੀਜੇਪੀ ਦੇ ਵਿੱਚ ਜਾ ਸਕਦੀ ਹੈ, ਉਹਨਾਂ ਗੱਲਾਂ ਦਾ ਜਵਾਬ ਅੱਜ ਨਵਜੋਤ ਕੌਰ ਸਿੱਧੂ ਨੇ ਦਿੱਤਾ ਹੈ ਤੇ ਨਾਲ ਦੀ ਨਾਲ ਸੁਖਜਿੰਦਰ ਰੰਧਾਵੇ ਦੀ ਚੰਗੀ ਰੇਲ ਬਣਾ ਦਿੱਤੀ ਹੈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਮੈਮ, ਐਕਸ਼ਨ ਤੋਂ ਬਾਅਦ ਤੁਹਾਡੀ ਕੋਈ ਗੱਲ ਹੋਈ ਹੈ ਹਾਈ ਕਮਾਂਡ ਦੇ ਵਿੱਚ ਜਾਂ ਕਿਸ ਤਰੀਕੇ ਦਾ ਹਾਈ ਕਮਾਂਡ ਨੇ ਕੋਈ ਸੰਪਰਕ?
तो देखो, मैं कोई बात अभी नहीं शेयर करूंगी, आपको आगे पता चलता रहेगा। फिलहाल सुखी रंधावा को मेरा जवाब है, जो बहुत बोलने की कोशिश कर रहा है, तो अपनी वाइफ को तो जिता नहीं सका और फार्मलैंड्स कैसे बना लिए, और जिस बंदे के तू पैरी हाथ लगाता था उसके तू पीछे से छुरे घपोए तूने, स्मगलर्स के साथ तेरे रिश्ते हैं, ओपनली वहाँ पे स्टेटमेंट हुई है, उनका जवाब क्यों नहीं दे रहा? इसने जाके राजस्थान में पैसे लेके टिकटें बांटी, मैंने प्रूफ डाला है, मैं और डाल दूंगी, क्योंकि कम से कम इतने सीटों वाले ने कहा है कि मैम हम जीत रहे थे, राहुल जी ने हमें बचा लिया। एंड मैंने वो बाइट्स डाली हैं, और वो बाइट जो मैं राजा वड़िंग, मैं गलत नहीं बोलती, गांधी इवेंट मुझे पूछ के बीजेपी में गया है, मैम, मैं क्या करूं? मेरे घर आके कह के गए थे मेरी टिकट पक्की है, 32 साल से कांग्रेस की सेवा की है, पर मेरे से कोई 3, कोई 5 करोड़ मांग रहा है। अब एक और बंदा मिल गया इनको जो इनको 5-5 करोड़ इंडिविजुअली दे रहा है, तो सडनली वन डे में मेरी टिकट कैंसिल कर दी।
उम्मीद है कि हाई कमांड आपकी सपोर्ट करेगी पूरे मामले में?
मैंने देखो, मैंने जो सच है बोल दिया। अगर सच बोलने वाले लोग पसंद है जो ग्राउंड लेवल की बात कर रहे हैं, यहाँ पे हर बंदा हवा में घूम रहा है। आज की डेट में
आपको कांग्रेस से कोई समर्थन मिला है सस्पेंशन के बाद से?
पूरा समर्थन है।
ਜਲਦੀ ਦੇ ਵਿੱਚ ਸਖਤ ਐਕਸ਼ਨ ਲਿੱਤਾ ਗਿਆ ਰੰਜਿਸ਼ ਦੇ ਚਲਦੇ, ਤੁਸੀਂ ਮੰਨਦੇ ਹੋ?
अरे नहीं, राजा वड़िंग ने जाके साइन किया जबरदस्ती एक बंदे को पकड़ के। कोई सारी एआईसीसी मेरे साथ है, जो एआईसीसी बाहर है, ब्रॉड एनआरआई वाली है, शिंगारा सिंह घंटा मेरे साथ बात हुई है। 2000 करोड़ की सपोर्ट भेजते हैं, कहते हैं हमने भेजनी नहीं अगर सिद्धू परिवार का नाम नहीं होगा। तो आपने तो कांग्रेस खत्म की है ना यहाँ पे।
ਲੱਗਦਾ ਫਿਊਚਰ ਦੇ ਵਿੱਚ ਕੋਈ ਆਪਣਾ ਹੈਗਾ ਮੁਕਾਮ ਕਾਂਗਰਸ ਨਾਲ?
देखो, हमने तो सरकार 2027 बनानी बनानी है Punjab और पंजाबियत के लिए और मैं आपको मैं कुछ नहीं कमेंट करूंगी।
कांग्रेस में रहकर?
अगर वो हमारी देखो, अगर सारे मेरे हक में है, मुझे पर्सनली फोन दिखा दे।
ਵੀ ਨਹੀਂ ਕੋਈ ਕਾਂਗਰਸ ਵੱਲੋਂ ਆ ਰਿਹਾ ਹੈਗਾ। ਨਾਮ ਦੱਸ ਦਿਓ ਜੀ।
नहीं बताने।
ਤੁਹਾਡੇ ਨਾਲ।
नहीं बता सकते क्योंकि उन पे एक्शन हो जाएगा। 70% कांग्रेस मेरे साथ है और मेन मूलभूत जो कांग्रेस के वर्कर्स हैं, जो कांग्रेस के जीतने वाले एमएलए हैं, जिनको इन्होंने मार के एक्स्ट्रा बंदे अपने लगाए हैं ऊपर, जो करप्ट हैं, लैंड ग्रैबर्स हैं, है ना।
ਨਵਜੋਤ ਸਿੰਘ ਸਿੱਧੂ ਦਾ ਕੀ
राजा वड़िंग की बस बॉडीज का मैंने आपको बताया, वहां पे इस पे 2500 करोड़ का एकड़ का केस चल रहा है।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸੋਨੀਆ ਮਾਨ ਦੇ ਨਾਲ ਜੁੜੀ ਹੈ। ਸੋਨੀਆ ਮਾਨ ਰਾਜਾ ਵੜਿੰਗ ਤੇ ਸਰਕਾਰੀਆ ਨੂੰ ਸਿੱਧੀ ਹੋ ਗਈ ਹੈ ਤੇ ਰੱਜ ਕੇ ਰੇਲ ਬਣਾਈ ਹੈ ਰਾਜਾ ਵੜਿੰਗ ਤੇ ਸਰਕਾਰੀਆ ਦੀ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਂਗਰਸੀਆਂ ਦਾ ਝੂਠ ਝੂਠ। ਰਾਜਾ ਵੜਿੰਗ ਸਾਹਿਬ, ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ, ਸੋਨੀਆ ਮਾਨ ਉਹ ਕੁੜੀ ਹੈ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਗਈ ਰਾਜਸਥਾਨ ਸੀ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ। ਤੁਸੀਂ ਪਹਿਲਾਂ ਫੈਕਟ ਜਾਣੋ, ਫਿਰ ਤੁਸੀਂ ਗੱਲ ਕਰੋ। ਆਹ ਡਾਂਗ ਪਈ ਜੇ, ਆਹ ਡਾਂਗ ਪਈ ਜੇ, ਇੱਥੇ ਕੁੱਟਿਆ। ਆਹ ਬਿੱਲੇ ਦਾ ਘਰ ਹੈ, ਘਰ ਆ ਕੇ ਖਿੱਚ ਕੇ ਲੈ ਕੇ ਗਏ ਐ। ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ। ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ? ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ। ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਪਹਿਲਾਂ ਸੋਚ ਸਮਝ ਕੇ ਫੈਕਟ ਜਾਣੋ, ਫਿਰ ਸਾਥ ਦਿਓ ਇਹਨਾਂ ਦਾ, ਝੂਠੇ ਲੋਕਾਂ ਦਾ। ਇਹਨਾਂ ਨੇ ਗੋਲੀਆਂ ਮਾਰੀਆਂ, ਦਾਤਰ ਮਾਰੇ, ਜਿਹੜੇ ਕਿ ਉੱਥੇ ਸੀਰੀਅਸ ਹੈ। ਸਾਡੀ ਮੌਜੂਦਾ ਸਰਕਾਰ ਹੈ, ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜਿਹੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ। ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ, ਸੱਚ ਦਾ ਸਾਥ ਦਿਆ ਕਰੋ, ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ। ਆ ਇੱਥੇ ਲੋਕੀ ਖੜੇ ਨੇ, ਇਹ ਬਿੱਲੇ ਦੇ ਫਾਦਰ ਖੜੇ ਨੇ, ਇਹ ਬਿੱਲੇ ਦੇ ਇੱਥੇ ਗਵਾਂਢੀ ਨੇ। ਸੱਚ ਦੱਸੋ ਵੀ ਕੀ ਹੋਇਆ?
ਮੈਡਮ ਜੀ, ਸੱਚ ਇਹ ਆ ਵੀ ਇੱਥੋਂ ਆਇਆ ਸਵੇਰ ਦਾ ਪਹਿਰ, ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ, ਇੱਥੋਂ ਉਹਨੂੰ ਘੜੀਸ ਤੇ ਉਹ ਅੰਬ ਦੇ ਪੇੜ ਥੱਲੇ ਖੜਿਆ ਵਾ। ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ।
ਉਹਨੂੰ ਵੀ ਗੋਲੀਆਂ ਮਾਰ ਕੇ, ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ, ਉਹਦੇ ਲਖਵਿੰਦਰ ਦੇ ਭਰਾ ਸੁਰਿੰਦਰ ਨੂੰ ਇੱਥੇ ਵੱਢਿਆ ਵਾ। ਆਹ ਵੇਖੋ ਜੀ, ਇੱਥੇ ਵੱਢਿਆ ਜੀ। ਬਿਲਕੁਲ ਉਹ ਸਾਡਾ ਕੰਧ ਨਾਲ ਕੰਧ ਆ, ਅਸੀਂ ਕੋਠੇ ਇੱਕੋ ਜਿਹੇ ਇੱਕ ਲਾਗੇ ਲੱਗ ਗਿਆ ਮੈਡਮ। ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ, ਨਜਾਇਜ਼ ਹਥਿਆਰ, ਚੋਣ ਜਾਬਤਾ ਦੇ ਵਿੱਚ ਵੀ। ਇਹ ਤੋਂ ਵੱਡੀ ਗੁੰਡਾਗਰਦੀ ਕੀ ਹੋਊਗੀ?
SHO ਦਾ ਰੋਲ ਦੱਸੋ ਕੀ ਹੈ ਉੱਥੇ, ਕਿੱਥੇ ਖੜਾ ਸੀ?
ਉਹਨੇ ਮੈਡਮ ਜੀ, ਮੈਂ ਪਹਿਲਾਂ ਵੀ ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ। ਇਹਨਾਂ ਤੋਂ ਪੈਸੇ ਲੈ ਲੈਂਦਾ ਉਹ 5-5 4-4 ਲੱਖ ਤੇ ਉਹ ਕਰਦਾ ਉਹਨਾਂ ਦੀ ਮਦਦ ਜੇ। ਉਹਨਾਂ ਦੇ ਨਾਲ ਹੋਰ ਗਨਮੈਨ ਸੀ। ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਲਾਂ ਕੱਢੀਆਂ, ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ।
ਸੋਚੋ ਤੁਸੀਂ, ਇਹ ਪੁਲਿਸ ਦਾ ਸਾਥ ਹੈ ਕਿ
ਕੀ ਕਰਾਂਗੇ ਆਪਾਂ? ਇੰਨਾ ਕਿ ਘਟੀਆ ਇਨਸਾਨ ਅੱਜ ਤੱਕ ਦੇਖਿਆ ਹੀ ਕਿਸੇ ਨੇ ਨਹੀਂ ਦਾ।
ਤੁਸੀਂ ਇਹ ਪੁਲਿਸ ਦਾ ਸਾਥ ਐਕਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਦੇ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ, ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵੱਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਣ ਜਾਬਤਾ ਦੇ ਵਿਚਕਾਰ, ਠੀਕ ਹੈ? ਔਰ ਇਹਦੀ ਸ਼ਹਿ ਕਿਹਦੀ ਸੀਗੀ? ਸਰਕਾਰੀਆ ਸਾਹਿਬ ਤੁਹਾਡੀ, ਜਿਹੜੀ ਇੱਕ ਦਿਨ ਪਹਿਲਾਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲੱਖੇ ਦੀ ਮਾਂ ਨੂੰ, ਜਦੋਂ ਲੱਖੇ ਦੀ ਮਾਂ ਨੇ 200 ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤੁਹਾਨੂੰ, ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ 6 ਮਹੀਨੇ ਰਹਿ ਗਏ ਐ, ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀਗੀ ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੋਂ ਉੱਡ ਜਾਂਗੇ, ਅਸੀਂ ਰਹਿਣਾ ਪਿੰਡ 'ਚ ਹੀ ਹੈ। ਤੁਸੀਂ ਕਿਹਾ ਸਵੇਰ ਤੱਕ ਕਬੂਤਰ ਉੱਡ ਜਾਣਗੇ ਤੇ ਤੁਸੀਂ ਉਹ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਵਰਗੇ ਪੋਲੀਟੀਸ਼ੀਅਨ ਜੇ ਹੋਣ ਨਾ ਤੇ ਫਿਰ ਸੁਸਾਇਟੀ ਦੇ ਵਿੱਚ ਚੰਗਾ ਕੰਮ ਨਹੀਂ ਹੋ ਸਕਦਾ। ਜਿਸ ਤਰੀਕੇ ਦੇ ਨਾਲ ਤੁਸੀਂ ਮਾਵਾਂ ਦੇ ਪੁੱਤਾਂ ਨੂੰ ਮਰਵਾਉਂਦੇ ਜੋ, ਦਾਤਰ ਮਰਵਾ ਮਰਵਾ ਕੇ, ਨਜਾਇਜ਼ ਹਥਿਆਰ ਮੰਗਵਾ ਮੰਗਵਾ ਕੇ, ਤੁਹਾਡੇ ਵਰਗੇ ਇੱਥੇ ਲੀਡਰ ਨਹੀਂ ਹੋਣੇ ਚਾਹੀਦੇ। ਤੁਹਾਡੀ ਗੱਲ ਦਾ ਜਵਾਬ ਨਾ ਮੈਂ ਦਊਂਗੀ, ਠੀਕ ਹੈ? ਅੱਗੇ ਵੀ ਮੇਰੇ ਪਿਓ ਨੇ ਰਾਜਸਾਂਸੀ ਹਲਕੇ ਦੀ ਸੇਵਾ ਕੀਤੀ ਹੈ, ਮੈਂ ਕਰੂੰਗੀ। ਤੁਸੀਂ ਮੈਨੂੰ ਕਹਿਣ ਦੇ ਨਾ ਨਵੀਂ ਨਵੀਂ ਹਲਕਾ ਇੰਚਾਰਜ ਬਣੀ ਹੈ, ਇਹਨੂੰ ਬੜਾ ਸ਼ੌਂਕ ਹੈ। ਇੱਕ ਗੱਲ ਦੱਸਦਾ, ਸਰਦਾਰ ਬਲਦੇਵ ਸਿੰਘ ਮਾਨ ਦੀ ਬੇਟੀ ਹਾਂ ਮੈਂ, ਜਿਨੇ ਇੱਥੋਂ ਇੰਡੀਪੈਂਡੈਂਟ ਇਲੈਕਸ਼ਨ ਲੜੀ ਸੀਗੀ 1980 ਤੇ 1985। ਖਾਨਦਾਨੀ ਬੰਦੇ ਆ, ਠੀਕ ਹੈ? 11-12 ਹਜ਼ਾਰ ਵੋਟ ਇੰਡੀਪੈਂਡੈਂਟ ਲੈ ਜਾਂਦੇ ਸੀਗੇ। ਤੁਸੀਂ ਕੌਣ ਹੋ? ਲਾਲ ਮਰੂਤੀ ਲੈ ਕੇ ਘੁੰਮਦੇ ਸੀਗੇ। ਅੱਜ ਤੇ ਤੁਹਾਡੇ ਕੋਲ ਆਪਣੀਆਂ ਜਾਇਦਾਦਾਂ ਦਾ ਵੇਰਵਾ ਨਹੀਂ ਦਿੱਤਾ ਜਾਣਾ, ਕਿੱਥੋਂ ਆਈਆਂ ਸਾਰੀਆਂ ਦੀਆਂ ਸਾਰੀਆਂ। ਤੁਹਾਡਾ ਭਤੀਜਾ ਪਿੰਡਾਂ ਦੀ ਮਿੱਟੀ ਵੇਚ ਕੇ ਖਾ ਗਿਆ। ਤੁਸੀਂ ਆਪਣੀ ਖਾਨਦਾਨੀ ਦੱਸੋ। ਪਹਿਲੀ ਗੱਲ, ਤੁਹਾਡਾ ਹਲਕਾ ਹੈਗਾ ਰਾਜਸਥਾਨੀ ਹਲਕਾ, ਅਟਾਰੀ ਹਲਕੇ ਨੂੰ ਤੁਸੀਂ ਬਿਲੋਂਗ ਕਰਦੇ ਹੋ, ਗੱਲਾਂ ਤੁਸੀਂ ਇੱਥੋਂ ਦੀਆਂ ਕਰਦੇ ਜੋ। ਪਹਿਲੀ ਗੱਲ, ਆਪਣੇ ਮੰਜੇ ਥੱਲੇ ਸੋਟਾ ਫੇਰੋ, ਫੇਰ ਤੁਸੀਂ ਮੇਰੀ ਗੱਲ ਕਰਿਓ। ਮੇਰੇ ਪਰਿਵਾਰ ਬਾਰੇ ਜਾਣਨ ਦੀ ਲੋੜ ਨਹੀਂ ਹੈਗੀ। ਮੇਰੇ ਪਰਿਵਾਰ ਬਾਰੇ ਪੂਰਾ ਹਲਕਾ ਜਾਣਦਾ ਆ। ਮੇਰੇ ਪਰਿਵਾਰ ਬਾਰੇ, ਮੇਰੇ ਮਾਸੜ ਬਾਰੇ ਜਨਰਲ ਸ਼ਬੇਗ ਸਿੰਘ, ਸਾਰਾ ਹਲਕਾ ਜਾਣਦਾ। ਤੁਹਾਡੇ ਬਾਰੇ ਕੌਣ ਜਾਣਦਾ ਵੀ? ਕੀ ਇਤਿਹਾਸ ਆ ਤੁਹਾਡਾ ਪੋਲੀਟੀਕਲ? ਤੁਸੀਂ ਮੈਨੂੰ ਗੱਲਾਂ ਕਰਦੇ ਜੋ। ਝੂਠੇ, ਕਰਪਟ, ਸਭ ਤੋਂ ਵਾਹਿਆਤ ਲੀਡਰ ਹੋ ਤੁਸੀਂ। ਤੁਹਾਨੂੰ ਮੈਂ ਸਿੱਧੀ ਇਹ ਗੱਲ ਦੱਸਦਾ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।